ਸੋ ਆਪਾਂ ਜਾ ਰਹੇ ਹਾਂ USA ਦੀ ਇੱਕ ਨਵੀਂ ਸਟੇਟ ਦੇ ਵਿੱਚ, ਇਲੀਨੋਇਸ। ਟੋਰਾਂਟੋ ਪਹੁੰਚ ਚੁੱਕੇ ਹਾਂ। ਤੁਸੀਂ ਟ੍ਰੈਫਿਕ ਤੋਂ ਅੰਦਾਜ਼ਾ ਲਗਾ ਸਕਦੇ ਆ ਕਿ ਆਪਾਂ ਟੋਰਾਂਟੋ ਦੀ ਟ੍ਰੈਫਿਕ ਦੇ ਵਿੱਚ ਫਸ ਚੁੱਕੇ ਹਾਂ ਇਸ ਟਾਈਮ ਬੁਰੀ ਤਰ੍ਹਾਂ। ਤੇ ਟਾਈਮ ਜਿਹੜਾ ਇੱਥੇ 1 ਘੰਟਾ ਹੋਰ ਪਿੱਛੇ ਹੋ ਗਿਆ। ਜਿੱਦਾਂ ਮਿਸ਼ੀਗਨ ਦੇ ਵਿੱਚ 9 ਵਜੇ ਆ ਤਕਰੀਬਨ, ਇੱਥੇ ਆਪਣੇ 8 ਵਜੇ ਆ। ਬਾਈ ਜੀ, ਇੱਧਰ ਹੀ ਕਹਿ ਸਕਦੇ ਅਮਰੀਕਾ ਤਾਂ ਮੈਂ ਕਹਿ ਲਓ ਕਿ ਇੱਧਰ ਆ ਕੇ ਦੇਖਿਆ ਹੈ ਨਾ, ਗੱਲਬਾਤ ਆ ਪੂਰੀ। ਰੈਸਟ ਏਰੀਏ ਇਦਾਂ ਦੇ ਆ ਜਿੱਦਾਂ ਵੱਡੇ ਟਰੱਕ ਸਟਾਪ ਹੁੰਦੇ ਆ। ਸੋ ਹਾਂਜੀ, ਕੀ ਹਾਲ ਚਾਲ ਆ ਦੋਸਤੋ? ਠੀਕ ਠਾਕ ਜੇ? ਕੀ ਹਾਲ ਆ ਮਿੱਤਰੋ, ਸਭ ਠੀਕ ਠਾਕ ਆ? ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਨਵਾਂ ਟ੍ਰਿਪ ਸ਼ੁਰੂ ਕਰਨ ਜਾ ਰਹੇ ਆ। ਸੋ ਅੱਜ ਆਪਾਂ ਜਾ ਰਹੇ ਹਾਂ ਇੱਕ ਨਵੀਂ ਜਗ੍ਹਾ ਤੇ। ਪਹਿਲਾਂ ਕਦੀ ਨਹੀਂ ਮੈਂ ਇੱਧਰ ਗਿਆ ਔਰ ਸਾਡੀ ਕੰਪਨੀ ਉੱਧਰ ਬੇਸਿਕਲੀ ਜਾਂਦੀ ਵੀ ਹੈ ਨਹੀਂ, ਕਿਉਂਕਿ ਅੱਜ ਕੱਲ੍ਹ ਕੰਮ ਸਲੋ ਆ ਤੇ ਜਿਹੜਾ ਵੀ ਗੇੜਾ ਮਿਲਦਾ ਉਹ ਚੱਕ ਲੈਂਦੇ ਆ। ਸੋ ਆਪਾਂ ਜਾ ਰਹੇ ਹਾਂ USA ਦੀ ਇੱਕ ਨਵੀਂ ਸਟੇਟ ਦੇ ਵਿੱਚ, ਇਲੀਨੋਇਸ। ਸਾਰਨੀਆ ਬਾਰਡਰ ਟੱਪਾਂਗੇ, ਉਸ ਤੋਂ ਬਾਅਦ ਮਿਸ਼ੀਗਨ ਐਂਟਰ ਕਰਾਂਗੇ, ਮਿਸ਼ੀਗਨ ਤੋਂ ਬਾਅਦ ਇੰਡੀਆਨਾ ਐਂਟਰ ਕਰਾਂਗੇ, ਇੰਡੀਆਨੇ ਤੋਂ ਬਾਅਦ ਇਲੀਨੋਇਸ ਸਟੇਟ ਦੇ ਵਿੱਚ ਆਪਣੀ ਡਿਲੀਵਰੀ ਆ, ਸ਼ਿਕਾਗੋ ਸਿਟੀ ਲੰਘ ਕੇ ਤੇ ਮੈਕੁੱਕ ਕਰਕੇ ਸਿਟੀ ਆ। ਤੇ ਆਪਣਾ ਇੱਥੋਂ 25-26 ਘੰਟੇ ਦਾ ਰਸਤਾ ਟੋਟਲ। ਤੇ ਕੰਪਨੀ ਤਾਂ ਆਪਾਂ ਨੂੰ ਕਹਿੰਦੀ ਕੱਲ੍ਹ ਸਵੇਰੇ 6 ਵਜੇ ਨਿਕਲ ਜੀਂ, ਪਰ ਆਪਣੇ ਕੋਲ 2 ਦਿਨ ਤੇ ਬਾਅਦ ਤੀਜੇ ਦਿਨ ਸਵੇਰੇ ਡਿਲੀਵਰੀ ਆ। ਤੋ ਫਿਰ ਮੈਂ ਕਿਹਾ ਅੱਜ ਸ਼ਾਮ ਨੂੰ ਨਿਕਲ ਜਾਂਦੇ ਆ, 3-4 ਘੰਟੇ ਚਲਾ ਕੇ ਰਾਹ 'ਚ ਕਿਤੇ ਰੁਕ ਜਾਵਾਂਗੇ ਨਾ, ਤਾਂ ਕਿ ਆਪਾਂ ਟਾਈਮ ਤੇ ਡਿਲੀਵਰੀ ਕਰ ਦਈਏ ਨਾ। ਤੇ ਬਾਬੇ ਦਾ ਨਾਂ ਲੈ ਕੇ 3:30 ਹੋ ਗਏ ਸ਼ਾਮ ਦੇ, ਸ਼ਾਮ ਕੁ ਜਿਹੀ ਨੂੰ ਨਿਕਲੇ ਆਪਾਂ, ਤਾਂ ਕਿ ਆਪਾਂ 4-5 ਘੰਟੇ ਚਲਾ ਕੇ 9-10 ਵਜੇ ਤੱਕ ਖੜ੍ਹ ਜਾਂਗੇ ਕਿਤੇ। ਖੜ੍ਹ ਕੇ ਤਾਂ ਬਾਈ ਜੀ ਫਿਰ ਆਪਾਂ ਕੱਲ੍ਹ ਨੂੰ ਅਗਲਾ, ਕੱਲ੍ਹ ਨੂੰ ਵੀ ਪੂਰੀ 13 ਘੰਟੇ ਦੀ ਬੁੱਕ ਲਾਵਾਂਗੇ ਆਪਾਂ, ਕਿਉਂਕਿ ਆਪਾਂ ਆਲ ਦਾ ਵੇ ਕੈਨੇਡਾ ਹੀ ਜਾਣਾ। ਆਪਣਾ ਈਸਟ ਸਾਰਾ ਲੰਘ ਕੇ, ਉਸ ਤੋਂ ਬਾਅਦ Montreal, ਟੋਰਾਂਟੋ ਸਾਰਾ ਲੰਘ ਕੇ, ਜਿੱਥੇ ਟੋਰਾਂਟੋ ਅੰਟਾਰੀਓ ਖਤਮ ਹੁੰਦਾ, ਉਸ ਤੋਂ ਬਾਅਦ ਆਪਣਾ USA ਸ਼ੁਰੂ ਹੋ ਜਾਂਦਾ। ਡਿਟਰੋਇਟ ਬਾਰਡਰ ਆਪਾਂ ਇੱਕ ਵੀਡੀਓ ਦੇ ਵਿੱਚ ਪਿੱਛੇ ਮਿਸ਼ੀਗਨ ਡਿਲੀਵਰੀ ਕੀਤੀ, ਉਹ 'ਚ ਟੱਪੇ ਸੀ। ਤੇ ਆਪਾਂ ਪਰ ਹੁਣ ਸਾਰਨੀਆ ਬਾਰਡਰ ਕ੍ਰਾਸ ਕਰਾਂਗੇ, ਮਿਸ਼ੀਗਨ, ਇੰਡੀਆਨਾ, ਤੇ ਉੱਥੋਂ ਬਾਈ ਜੀ ਆਪਾਂ ਫਿਰ ਇਲੀਨੋਇਸ ਵੜ ਜਾਣਾ ਤੇ ਉੱਥੇ ਆਪਾਂ ਡਿਲੀਵਰੀ ਕਰ ਦੇਣੀ ਆ। ਫਰੋਜ਼ਨ ਫੂਡ ਆ ਤੇ ਟ੍ਰੇਲਰ ਆਪਾਂ ਨੂੰ ਲੋਡਡ ਹੀ ਖੜਾ ਉੱਥੇ, ਤੇ ਚੱਕ ਕੇ ਤੁਰ ਪਾਂਗੇ। ਇੱਥੋਂ ਪਹਿਲਾਂ ਕੰਪਨੀ ਤੋਂ ਆਪਾਂ ਟਰੱਕ ਚੱਕ ਕੇ ਤੁਰ ਪੈਣਾ। ਸੋ ਹਾਂਜੀ ਬਾਈ ਜੀ, ਸੋ ਆਪਾਂ ਪਹੁੰਚ ਚੁੱਕੇ ਆ। ਸਮਾਨ ਸਮੂਨ ਆਪਾਂ ਰੱਖ ਲਿਆ ਸਾਰਾ ਐਨ।
ਸੈੱਟ ਵੈਟ ਕਰਕੇ ਪ੍ਰੀ ਟ੍ਰਿਪ ਪਾਈ ਆ, ਟਰੱਕ ਟਰੁੱਕ ਆਪਾਂ ਚੈੱਕ ਕਰ ਲਿਆ, ਸਾਰਾ ਕੁਝ ਓਕੇ ਆ। ਆਪਾਂ ਇੱਥੋਂ ਕੱਲਾ ਟਰੱਕ ਲੈ ਕੇ ਜਾਣਾ। ਆਪਾਂ ਕੈਲ ਕੋਲਡ ਮਾਊਂਟਨ ਆਪਣਾ ਯਾਰਡ ਆ, ਉੱਥੇ ਆਪਣਾ ਲੋਡਡ ਟ੍ਰੇਲਰ ਖੜਾ ਹੋਊਗਾ, ਉਹ ਚੱਕ ਕੇ ਆਪਾਂ ਅੱਗੇ ਜਾਣਾ। ਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਟਰੱਕ ਦੇ ਟਰੱਕ, ਕੰਪਨੀ ਦੇ ਸਾਰੇ ਟਰੱਕ ਖੜੇ ਆ। ਵੀਕਐਂਡ ਆ, ਕਿਉਂਕਿ ਗੋਰੇ ਗੂਰੇ ਤਾਂ ਬਾਈ ਜੀ ਸੈਟਰਡੇ ਸੰਡੇ ਕੰਮ ਕੁਮ ਨਹੀਂ ਕਰਦੇ, ਇਹ ਆਪਾਂ ਹੀ ਆ ਸੈਟਰਡੇ ਸੰਡੇ ਵੀ ਭੱਜੇ ਫਿਰਦੇ ਆ। ਸੋ ਅੱਜ ਸੈਟਰਡੇ ਆਪਾਂ ਵੈਸੇ ਤਾਂ ਸੰਡੇ ਨਿਕਲਣਾ ਸੀ ਤੇ ਆਪਣਾ ਜਿਹੜਾ ਗੇੜਾ ਉਹ ਕੁਝ ਕੁ ਥੋੜਾ ਲੰਬਾ ਆ, ਇਸ ਕਰਕੇ ਆਪਾਂ ਥੋੜਾ ਜਿਹਾ ਪਹਿਲਾਂ ਚੱਲਣਾ ਜਿਹੜਾ ਉਹ ਠੀਕ ਸਮਝਿਆ। ਸੋ PTE ਆਪਾਂ ਆਲਮੋਸਟ ਕਰ ਲਈ ਆ ਤੇ ਹੁਣ ਆਪਾਂ ਰੈਡੀ ਆ, ਰੈਡੀ ਟੂ ਗੋ ਆ। ਕੈਮਰਾ ਆਪਾਂ ਸਾਈਡ ਤੇ ਲਾਉਨੇ ਆ ਤੇ ਫਿਰ ਆਪਾਂ ਚੱਲਦੇ ਆ ਬਾਈ ਜੀ। ਚਲੀਏ ਫਿਰ ਹੁਣ ਨਿਕਲੀਏ। ਸਤਨਾਮ ਸੱਚੇ ਪਾਤਸ਼ਾਹ। ਹੁਣ ਚੱਲਦੇ ਆ, ਚੈੱਕ ਕਰ ਲਈਏ ਬਾਈ ਜੀ, ਓਕੇ ਰਿਪੋਰਟ ਆ। ਚੱਲ ਬਈ। ਚੱਲ ਬਈ, ਖੁੱਲ ਜਾ ਸਿਮ ਸਿਮ, ਖੁੱਲ ਜਾ, ਖੁੱਲ ਜਾ ਯਾ। ਲਓ ਜੀ ਬਾਈ ਜੀ, ਹੁਣ ਆਪਾਂ ਸਿੱਧਾ ਮਾਊਂਟਨ ਜਾ ਕੇ ਰੁਕਣਾ। ਇੱਥੋਂ ਲੱਗਣਗੇ ਬਾਈ ਜੀ ਆਪਾਂ ਨੂੰ 1.5 ਕੁ ਘੰਟਾ। 1.5 ਘੰਟੇ ਵਿੱਚ ਆਪਾਂ ਮਾਊਂਟਨ ਹੋਣਾ, ਉਸ ਤੋਂ ਬਾਅਦ ਆਪਾਂ ਅੱਧਾ ਕੁ ਘੰਟਾ ਉੱਥੇ ਲੱਗ ਜੂਗਾ ਟ੍ਰੇਲਰ ਟਰੂਲਰ ਚੱਕਦੇ, 15-20 ਮਿੰਟ ਲਾ ਕੇ ਤਾਂ ਬਾਈ ਜੀ ਆਪਾਂ ਛੂ ਮੰਤਰ ਹੋ ਜਾਣਾ। ਉੱਥੋਂ ਆਪਾਂ ਨੂੰ ਲੱਗਣਗੇ 3 ਕੁ ਘੰਟੇ ਬਾਈ ਜੀ ਅੱਗੇ ਵੁੱਡ ਸਟਾਕ ਦੇ। ਵੁੱਡ ਸਟਾਕ ਅੱਜ ਆਪਾਂ ਜਾ ਕੇ ਰਾਤ ਰੁਕ ਜਾਣਾ, ਕਿਉਂਕਿ 5 ਘੰਟੇ ਆਪਣੇ ਸਿੱਧਾ ਹੀ ਨਿਕਲ ਜਾਣੇ ਆ। ਉਸ ਤੋਂ ਬਾਅਦ ਸਵੇਰੇ ਵੀ ਆਪਾਂ ਬੁੱਕ ਥੋੜੀ ਜਿਹੀ ਅਰਲੀ ਸਟਾਰਟ ਕਰ ਲਾਂਗੇ। ਅਰਾਊਂਡ 7 ਕੁ ਵਜੇ ਨਿਕਲ ਕੇ ਤਾਂ ਆਪਾਂ ਪੂਰੀ ਪੂਰੀ ਬੁੱਕ ਲਾ ਕੇ ਐਨ ਅੰਟਾਰੀਓ GTA ਦੇ ਨੇੜੇ ਤੇੜੇ ਪਹੁੰਚ ਜਾਂਗੇ ਕੱਲ੍ਹ ਨੂੰ।
ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਆ ਮੌਂਕਟਨ। ਉਹ ਆਪਾਂ ਟ੍ਰੇਲਰ ਹੁੱਕ ਕਰ ਲਿਆ 95198, ਟੈਂਪਰੇਚਰ -10 ਕਿਉਂਕਿ ਫਰੋਜ਼ਨ ਫੂਡ ਆਪਣਾ। ਤੇ ਟ੍ਰੇਲਰ ਟਰੂਲਰ ਵੈਸੇ ਆਪਾਂ ਚੈੱਕ ਕਰ ਲਿਆ ਨਾ, ਪੀਟੀ ਓਕੇ ਆ, ਟਾਇਰ ਟੱਪਿਆ ਨਾ ਗੁੱਡ ਆ। ਟ੍ਰੇਲਰ ਆਪਣਾ ਆਲਰੇਡੀ ਸੀਲਡ ਲੱਗਾ ਕਿਉਂਕਿ ਨੋਵਾ ਸਕੋਸ਼ੀਆ ਤੋਂ ਆਇਆ ਇਹ ਲੋਡ, ਲੋਕਲ ਡਰਾਈਵਰ ਨੇ ਪਿਕਅਪ ਕੀਤੀ ਹੋਣੀ ਹੈ। ਤੇ ਆਪਾਂ ਹੁਣ ਰੈਡੀ ਟੂ ਗੋ ਆ, ਸਾਰਾ ਕੁਝ ਚੈੱਕ ਕਰ ਲਿਆ ਆਪਾਂ। ਫਿਊਲ ਫਿਆਲ ਵੀ ਓਕੇ ਆ ਟ੍ਰੇਲਰ ਦਾ। ਆਪਾਂ ਵੁੱਡਸਟਾਕ ਤੋਂ ਤੇਲ ਪਾਉਣਾ ਹੀ ਆ, ਕੱਲ ਪਵਾ ਕੇ ਤੁਰਾਂਗੇ ਸਵੇਰੇ। ਤੇ ਆਪਾਂ ਹੁਣ ਚੱਲੀਏ। ਟਰੱਕ ਟਰੁੱਕ ਆਪਣਾ ਐ ਨਾ ਗੁੱਡ ਆ, ਪ੍ਰੋਪਰ ਗੱਲਬਾਤ ਆ। ਸੋ ਲਓ ਜੀ ਬਾਈ ਜੀ, ਚਲਿਏ ਆਪਾਂ ਸਾਰਾ ਕੁਝ ਹੁਣ ਡਨ ਕਰ ਦਈਏ। ਬੁੱਕ ਆਪਾਂ ਚੈੱਕ ਕਰ ਲਈਏ, ਓਕੇ ਆ ਰਿਪੋਰਟ ਸਾਰੀ। ਸੋ ਆਪਣੇ ਕੋਲ ਪ੍ਰੋਪਰ ਸਾਰੇ ਪੇਪਰ ਨਹੀਂ ਹੈਗੇ ਲੋਡ ਦੇ, ਕਸਟਮ ਜਿਹੜੀ ਇਨਵੋਇਸ ਹੁੰਦੀ ਆ ਉਹ ਆਪਣੇ ਕੋਲ ਹੈ ਨਹੀਂਗੀ, ਉਹ ਆਪਾਂ ਨੂੰ ਕੱਲ ਨੂੰ ਭੇਜਣਗੇ ਕਿਉਂਕਿ ਆਪਾਂ ਪਰਸੋਂ ਨੂੰ ਹੀ ਬਾਰਡਰ ਕ੍ਰਾਸ ਕਰਨਾ ਹੈ। ਤੇ ਬਾਕੀ ਬਿੱਲ ਆਫ ਲੇਡਿੰਗ ਵਗੈਰਾ ਆਪਣੇ ਕੋਲ ਹੈਗਾ ਆ, ਤੇ ਇਸ ਆਪਾਂ ਨੂੰ ਮੈਨੀਫੈਸਟ ਜਿਹੜੇ ਆ ਉਹ ਭੇਜ ਦੇਣਗੇ, ਆਪਾਂ ਮੈਨੂਅਲੀ ਭਰ ਲਾਂਗੇ। ਤੇ ਬਾਕੀ ਆਲ ਗੁੱਡ ਆ। ਵੁੱਡਸਟਾਕ ਤੱਕ ਅੱਜ ਆਪਾਂ ਚੱਲਦੇ ਆ, ਟਾਈਮ ਹੋ ਗਿਆ 7, ਤੇ 3 ਕੁ ਘੰਟਿਆਂ 'ਚ ਆਪਾਂ ਉੱਥੇ 10 ਕੁ ਵਜੇ ਦੇ ਨੇੜੇ ਤੇੜੇ ਆਪਾਂ ਪਹੁੰਚ ਜਾਂਗੇ। ਹਾਂਜੀ ਬਾਈ ਜੀ, ਗੁੱਡ ਮਾਰਨਿੰਗ। ਸੋ ਆਪਾਂ ਟੋਰਾਂਟੋ ਪਹੁੰਚ ਚੁੱਕੇ ਹਾਂ। ਤੁਸੀਂ ਟ੍ਰੈਫਿਕ ਤੋਂ ਅੰਦਾਜ਼ਾ ਲਗਾ ਸਕਦੇ ਆ ਕਿ ਆਪਾਂ ਟੋਰਾਂਟੋ ਦੀ ਟ੍ਰੈਫਿਕ ਦੇ ਵਿੱਚ ਫਸ ਚੁੱਕੇ ਹਾਂ ਇਸ ਟਾਈਮ ਬੁਰੀ ਤਰ੍ਹਾਂ। ਤੇ ਆਪਾਂ ਵੀਡੀਓ ਬਣਾ ਰਹੇ ਹਾਂ। ਆਪਾਂ ਵੁੱਡਸਟਾਕ ਰੁਕੇ ਸੀ, ਉਸ ਤੋਂ ਅਗਲੇ ਦਿਨ ਆਪਾਂ ਸਾਰਾ Montreal ਕਿਊਬਿਕ ਲੰਘੇ ਆਏ, ਫਿਰ ਅੰਟਾਰੀਓ ਲੰਘ ਕੇ ਕੱਲ ਆਪਾਂ ਟ੍ਰੈਂਟਨ ਵਾਲੇ ਔਨ ਰੂਟ ਤੇ ਰੁਕ ਗਏ ਸੀ। ਸੋ ਵੀਡੀਓ ਕੱਲ ਬਣਾ ਨਹੀਂ ਹੋਈ ਤੇ ਆਪਣਾ ਅਗਲਾ ਦਿਨ ਅੱਜ ਸ਼ੁਰੂ ਕੀਤਾ ਆਪਾਂ ਟ੍ਰੈਂਟਨ ਵਾਲੇ ਜਿਹੜਾ ਔਨ ਰੂਟ ਆ ਉੱਥੋਂ ਆਪਾਂ ਤੁਰੇ ਆ। ਤਾਂ ਆਪਾਂ ਹੁਣ ਟੋਰਾਂਟੋ ਦੀ ਟ੍ਰੈਫਿਕ 401 ਹਾਈਵੇ ਸੋ ਇੱਥੇ ਬਾਈ ਜੀ ਜਦੋਂ ਮਰਜ਼ੀ ਆ ਜਾਓ ਤੁਸੀਂ, ਇੱਥੇ ਤੁਹਾਨੂੰ ਟ੍ਰੈਫਿਕ ਮਿਲਣਾ ਹੀ ਮਿਲਣਾ। ਮੈਂ ਹੁਣ ਦੇਖੋ ਸਵੇਰੇ 7 ਵਜੇ ਤੁਰਿਆ, ਘੰਟਾ ਕੁ ਅੱਗੇ ਆ ਕੇ 8, 8:30 ਹੀ ਹਜੇ ਹੋਏ ਆ, ਤਾਂ ਸਵੇਰੇ ਦੇਖੋ ਕਿੰਨਾ ਟ੍ਰੈਫਿਕ ਆ। ਸਭ ਤੋਂ ਵੱਡਾ ਕੈਨੇਡਾ ਦਾ ਜਿਹੜਾ ਬਿਜ਼ੀਐਸਟ ਹਾਈਵੇ ਉਹ 401 ਆ, ਜਿਹੜਾ ਘੱਟੋ ਘੱਟ 700-800 ਕਿਲੋਮੀਟਰ ਲੰਬਾ ਹਾਈਵੇ ਆ। ਸੋ ਇੱਧਰ ਵੈਸਟ ਵਾਲੇ ਪਾਸੇ ਨੂੰ ਜਾਂਦੇ ਆ, ਇਹ ਅੱਗੇ USA ਦੇ ਵਿੱਚ ਵੜ ਜਾਂਦਾ 401 ਮਿਸ਼ੀਗਨ ਦੇ ਵਿੱਚ, ਤੇ ਪਿੱਛੇ ਨੂੰ ਆਈਏ ਤਾਂ ਇਹ ਕਿਊਬਿਕ ਦੇ ਨਾਲ ਜੁੜ ਜਾਂਦਾ। ਅਰਾਊਂਡ 700-800 ਕਿਲੋਮੀਟਰ ਲੌਂਗ ਹਾਈਵੇ ਆ ਤੇ ਦੋਨਾਂ ਪਾਸੇ ਚੱਲ ਰਿਹਾ। ਦੇਖੋ ਇੱਧਰ ਵੀ ਤਿੰਨ ਚਾਰ ਲਾਈਨਾਂ, ਉੱਧਰ ਵੀ ਤਿੰਨ ਚਾਰ ਲਾਈਨਾਂ, ਉੱਦਾਂ ਹੀ ਇੱਧਰ ਆ। ਡਬਲ ਡਬਲ ਰੋਡ ਆ, ਮਤਲਬ ਦੋਨ ਸਿੰਗਲ ਪਾਸੇ ਵੀ ਡਬਲ ਆ ਤੇ ਉੱਧਰਲੇ ਪਾਸੇ ਵੀ ਡਬਲ ਆ। ਘੱਟੋ ਘੱਟ 7-8 ਲਾਈਨਾਂ ਚੱਲ ਰਹੀਆਂ ਇੱਕ ਪਾਸੇ ਨੂੰ, ਹੈ ਨਾ। ਤੇ ਰਸ਼ ਤੁਸੀਂ ਦੇਖ ਸਕਦੇ ਆ, ਰਸ਼ ਇੱਥੇ ਪ੍ਰੋਪਰ ਹੁੰਦਾ। ਜੇ ਤੁਸੀਂ ਰਾਤ ਨੂੰ ਆਉਂਦੇ ਆ 9-10 ਵਜੇ ਦੇ ਕਰੀਬ, ਫਿਰ ਰੋਡ ਖਾਲੀ ਮਿਲੂਗਾ ਤੁਹਾਨੂੰ, ਨਹੀਂ ਤਾਂ ਬਾਈ ਜੀ ਜਾਂ ਤੜਕੇ 'ਚ ਨਿਕਲਿਓ ਫਿਰ ਰੋਡ ਖਾਲੀ ਮਿਲੂਗਾ, ਨਹੀਂ ਤਾਂ ਤੁਸੀਂ ਸਵੇਰੇ ਦੇਖ ਲਓ, ਹੁਣ 9 ਵਜੇ ਆ, 9, 9:30 ਹੋ ਗਏ ਆ ਤੇ ਟ੍ਰੈਫਿਕ ਦੇਖ ਲਓ ਹਜੇ ਪੂਰਾ ਆ। ਤੇ ਆਪਾਂ ਇਹ 401 ਸਿੱਧਾ ਲੈ ਕੇ ਆਪਾਂ ਡਿਟਰੋਇਟ ਬਾਰਡਰ ਨੂੰ ਨਹੀਂ ਜਾਣਾ। 401 ਤੋਂ ਆਪਾਂ ਸਾਈਡ ਨੂੰ 402 ਹਾਈਵੇ ਲੈ ਕੇ ਜਿਹੜਾ ਉਹ ਸਾਰਨੀਆ ਬਾਰਡਰ ਤੇ ਜਾ ਮਿਲਦਾ। ਤੇ ਆਪਾਂ 401 ਸਿੱਧਾ ਜਿਹੜਾ ਡਿਟਰੋਇਟ ਬਾਰਡਰ ਨੂੰ ਜਾਂਦਾ, ਜਿਹੜਾ ਮਿਸ਼ੀਗਨ 'ਚ ਵੜਦਾ, ਤੇ 402 ਜਿਹੜਾ ਉਹ ਸਾਰਨੀਆ ਵੜਦਾ। ਵੜਦੇ ਦੋਨੇ ਮਿਸ਼ੀਗਨ ਦੇ ਵਿੱਚ ਹੀ ਆ। ਤੇ ਟ੍ਰਿਪ ਆਪਣਾ ਆਲਮੋਸਟ ਲੰਬਾ ਹੋਊਗਾ ਮੈਨੂੰ ਲੱਗ ਰਿਹਾ। ਡਿਲੀਵਰੀ ਆਪਣੀ ਕੱਲ੍ਹ ਨੂੰ ਆ, ਅੱਜ ਆਪਾਂ ਘੱਟੋ ਘੱਟ 2-2:30 ਵਜੇ ਦੇ ਕਰੀਬ ਬਾਰਡਰ ਟੱਪ ਲੈਣਾ ਦੁਪਹਿਰ ਨੂੰ। ਸੋ USA ਦੇ ਵਿੱਚ ਵੜ ਕੇ ਬਾਈ ਜੀ ਫਿਰ ਦਿਖਾਵਾਂਗੇ। ਇੱਧਰ ਵਾਲੇ ਪਾਸੇ ਕਹਿੰਦੇ ਹਾਈਵੇ ਖੁੱਲ੍ਹੇ ਆ ਵਧੀਆ। ਆਪਾਂ ਮਿਸ਼ੀਗਨ ਵਾਲਾ ਟ੍ਰਿਪ ਪਹਿਲਾਂ ਵੀਡੀਓ ਦੇ ਵਿੱਚ ਕਵਰ ਕੀਤਾ ਸੀ, ਤੁਸੀਂ ਦੇਖਿਆ ਹੋਣਾ ਉਹ ਤਾਂ, ਪਰ ਬਾਰਡਰ ਤੋਂ ਆਪਾਂ ਅੱਧਾ ਕੁ ਘੰਟੇ ਦੀ ਡਰਾਈਵ ਤੇ ਆਪਣੀ ਕੋਸਕੋ ਦੀ ਡਿਲੀਵਰੀ ਸੀ। ਪਰ ਇਹ ਜਿਹੜਾ ਰੂਟ ਆ, ਇਹ ਆਪਾਂ ਮਿਸ਼ੀਗਨ ਸਾਰਾ ਲੰਘ ਕੇ, ਇੰਡੀਆਨਾ ਵਿੱਚ ਦੀ ਹੋ ਕੇ, ਫਿਰ ਆਪਾਂ ਇਲੀਨੋਇਸ ਸ਼ਿਕਾਗੋ ਸਿਟੀ ਲੰਘ ਕੇ ਫਿਰ ਆਪਣੀ ਡਿਲੀਵਰੀ ਆ। ਅਰਾਊਂਡ ਮੈਨੂੰ ਲੱਗਦਾ 6, 6.5 ਘੰਟੇ ਦੀ ਡਰਾਈਵ ਹੋਊਗੀ ਬਾਰਡਰ ਤੋਂ। ਤੇ ਆਪਣਾ ਵਧੀਆ ਰੈਸਟ ਏਰੀਆ ਵੀ ਖੁੱਲ੍ਹੇ ਆ ਕਹਿੰਦੇ, ਪੰਪ ਪੁੰਪ ਵੀ ਐਨ ਆ, ਲਵਜ਼ ਦੇ ਪੰਪ ਐਨ ਗੁੱਡ ਆ, ਪੂਰੀ ਪ੍ਰੋਪਰ ਫੀਲਿੰਗ ਆ। ਤੇ ਆਪਾਂ ਦੇਖਾਂਗੇ ਕਿੱਦਾਂ ਦਾ ਟ੍ਰਿਪ ਇਹ ਨਿਕਲਦਾ ਆਪਣਾ। ਸੋ ਵੀਡੀਓ ਆਪਣੀ ਇਹ ਲੰਬੀ ਹੋਊਗੀ ਮੇਰੇ ਹਿਸਾਬ ਨਾਲ, ਕਿਉਂਕਿ ਬਾਈ ਬਹੁਤ ਹੀ ਡਿਮਾਂਡ ਕਰਦੇ ਆ ਕਿ ਵੀਡੀਓ ਥੋੜ੍ਹੀ ਜਿਹੀ ਛੋਟੀ ਰੱਖਿਆ ਕਰੋ ਬਾਈ ਜੀ। ਪਰ ਜੇ ਵੀਡੀਓ ਛੋਟੀ ਰੱਖੀਏ ਤਾਂ ਫਿਰ ਗੱਲਬਾਤ ਜੀ ਬਣਦੀ ਨਹੀਂ ਹੈਗੀ, ਫਿਰ ਕਾਫੀ ਕੁਛ ਕੱਟਣਾ ਪੈ ਜਾਂਦਾ। ਇਸ ਕਰਕੇ 30 ਕੁ ਮਿੰਟ ਦੀ ਵੀਡੀਓ ਤਾਂ ਬਣ ਹੀ ਜਾਂਦੀ ਆ। ਬਾਕੀ ਟਰਾਈ ਕਰਾਂਗੇ ਬਾਈ ਜੀ ਥੋੜ੍ਹੀ ਛੋਟੀ ਕਰਨ ਦੀ, ਜੇ ਹੋ ਸਕੀ ਤਾਂ। ਜੇ ਨਾ ਹੋਈ ਤਾਂ ਬਾਈ ਜੀ ਹੱਥ ਜੋੜ ਕੇ ਮਾਫੀ ਮੰਗਦੇ ਆ, ਮੇਰਾ ਵੀਰ ਮਾਫੀ ਦੇ ਦਿਓ।
ਲਓ ਬਈ ਮਿੱਤਰੋ, ਆਪਾਂ ਪਹੁੰਚ ਗਏ United State of America Michigan ਦੇ ਵਿੱਚ। ਸੋ ਬਾਰਡਰ ਤੇ ਆਪਾਂ ਨੂੰ ਕੋਈ ਬਾਹਲਾ ਟਾਈਮ ਨਹੀਂ ਲੱਗਾ। ਆਪਾਂ FDA ਜਿਹੜਾ ਸੀਗਾ ਉਹ ਅਪਰੂਵਡ ਕਰਾਉਣਾ ਸੀਗਾ, ਪਰ ਉਹ ਆਲਰੇਡੀ ਪਹਿਲਾਂ ਹੀ ਅਪਰੂਵਡ ਸੀਗਾ। ਸੋ FDA ਬਾਈ ਜੀ ਹੁੰਦਾ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ। ਉਹਦੇ ਵਿੱਚ ਇਹ ਮਤਲਬ USA ਵਾਲੇ ਚੈੱਕ ਕਰਦੇ ਆ ਕਿ ਜਿਹੜਾ ਵੀ ਲੋਡ ਆ ਰਿਹਾ ਉਹਦਾ ਸਟੈਂਡਰਡ ਜਿਹੜਾ ਹੈਗਾ ਆ ਉਹ USA ਦੇ ਨਾਲ ਮੈਚ ਕਰਦਾ ਕਿ ਨਹੀਂ। ਸੋ ਜਿਹੜਾ ਲੋਡ ਕੋਈ ਵੀ ਹੋਵੇ ਉਹਦਾ ਮਤਲਬ FDA approval ਹੋਣਾ ਚਾਹੀਦਾ, ਫੇਰ ਹੀ I think ਉਹ ਮਤਲਬ ਅਲਾਓ ਕਰਦੇ ਆ ਤੁਹਾਡਾ ਲੋਡ ਅੱਗੇ ਜਾਣ ਤੋਂ। ਕਿਉਂਕਿ ਇੱਕ ਵਾਰੀ ਮੇਰੇ ਨਾਲ ਹੋਇਆ ਸੀਗਾ, ਜਦੋਂ ਮੈਂ ਹਾਲਟਨ ਵਾਲਾ ਬਾਰਡਰ ਟੱਪਿਆ ਤੇ ਮੈਨੂੰ ਉਹਨਾਂ ਨੇ ਵਾਪਸ ਕੈਨੇਡਾ ਭੇਜਤਾ, ਕਹਿੰਦਾ ਕਿ ਤੇਰਾ FDA ਜਿਹੜਾ ਅਪਰੂਵਡ ਨਹੀਂ ਹੈਗਾ। ਤੇ ਜਿੱਦਾਂ ਹੀ ਮੈਂ ਬੂਥ ਤੋਂ ਐਂਟਰ ਕੀਤਾ ਤੇ ਉਹਨੂੰ ਉੱਪਰ ਦੀ ਘੁਮਾ ਕੇ ਤਾਂ ਮੈਨੂੰ ਕੈਨੇਡਾ ਵਾਲੇ ਪਾਸੇ ਵਾਪਸ ਮੋੜ ਦਿੱਤਾ। ਤੇ ਫਿਰ ਜਦੋਂ ਦੁਬਾਰਾ FDA approved ਹੋਇਆ ਤੇ ਫਿਰ ਮੈਨੂੰ ਐਂਟਰੀ ਮਿਲੀ ਸੀਗੀ। ਸੋ ਇਸ ਬਾਰੇ ਆਪਣੇ ਕੰਪਨੀ ਨੇ ਕਿਹਾ ਸੀਗਾ ਕਿ ਤੇਰਾ ਮਤਲਬ FDA ਜਿਹੜਾ ਰਿਵਿਊ ਦੇ ਵਿੱਚ ਆ, ਹਜੇ ਤੱਕ ਉਹਨਾਂ ਨੇ ਅਪਰੂਵ ਨਹੀਂ ਕੀਤਾ। ਤੇ ਬਾਅਦ ਵਿੱਚ ਉਹਨਾਂ ਨੇ ਅਪਰੂਵ ਕਰ ਦਿੱਤਾ ਹੋਊਗਾ ਜਾਂ ਕੰਪਨੀ ਨੇ ਦੇਖਿਆ ਨਹੀਂ, ਤੇ ਮੈਨੂੰ ਉਹ ਕਹਿੰਦੇ ਕਿ ਤੂੰ ਉੱਥੇ FDA ਜਾ ਕੇ ਤੇ ਆਪਣਾ ਅਪਰੂਵਲ ਲੈ ਕੇ ਤੇ ਫਿਰ ਜਾਈਂ। ਤੇ ਫਿਰ ਉਹ ਆਫੀਸਰ ਜਿਹੜਾ ਸੀਗਾ ਬੂਥ ਦੇ ਉੱਤੇ, ਜਿੱਦਾਂ ਹੀ ਮੈਂ ਕਸਟਮ ਦੇ ਕੋਲ ਗਿਆ ਤੇ ਉਹ ਕਹਿੰਦੇ ਤੇਰਾ FDA ਜਿਹੜਾ ਕਲੀਅਰ ਆ, you are good to go. ਤੇ ਆਪਾਂ ਮਿਸ਼ੀਗਨ ਦੇ ਵਿੱਚ ਆ ਬਾਈ ਜੀ। ਮਿਸ਼ੀਗਨ ਤੋਂ ਬਾਅਦ ਇੰਡੀਆਨਾ, ਇੰਡੀਆਨਾ ਤੋਂ ਬਾਅਦ ਸ਼ਿਕਾਗੋ ਸਿਟੀ ਲੰਘ ਕੇ ਆਪਾਂ ਡਿਲੀਵਰੀ ਕਰਨੀ ਆ। ਤੇ ਦੇਖੋ ਬਾਈ ਜੀ ਕਿੱਦਾਂ ਚਹਿਲ ਪਹਿਲ ਲੱਗੀ ਹੋਈ ਆ, ਕਿਆ ਖੁੱਲਾ ਡੁੱਲਾ ਏਰੀਆ। ਮੈਂ ਪਿੱਛੇ ਰੈਸਟ ਏਰੀਆ ਤੇ ਰੁਕਿਆ ਸੀ, ਉੱਥੇ ਮੈਂ ਡਰੋਨ ਡਰੂਨ ਉਡਾਇਆ ਤੇ ਐ ਨਾ ਗੱਲਬਾਤ ਆ। ਇੱਧਰਲਾ ਏਰੀਆ ਜਿਹੜਾ ਹੈਗਾ ਸਾਰਾ ਖੁੱਲਾ ਡੁੱਲਾ, ਰੈਸਟ ਏਰੀਆ ਵੀ ਖੁੱਲੇ ਡੁੱਲੇ ਆ, ਪੰਪ ਪੁੰਪ ਵੀ। ਚਲੋ ਪੰਪ ਤੇ ਤਾਂ ਅਜੇ ਆਪਾਂ ਗਏ ਨਹੀਂ, ਆਪਾਂ ਦੇਖਾਂਗੇ ਕਿ ਆਪਾਂ ਨੂੰ ਬੁੱਕ ਹਜੇ ਆਪਣੇ ਕੋਲ 3 ਘੰਟੇ ਦੀ ਹੈਗੀ ਆ। ਤੇ ਜਿੱਥੇ ਵੀ ਸਾਨੂੰ, ਮੈਂ ਕੋਸ਼ਿਸ਼ ਕਰੂੰਗਾ ਕਿ ਰੈਸਟ ਏਰੀਏ ਤੇ ਰੁਕੀਏ, ਰੈਸਟ ਏਰੀਆ ਬੜੇ ਕਲੀਨ ਆ ਇੱਧਰ। ਨਜ਼ਾਰਾ ਆ ਗਿਆ ਬਾਈ ਜੀ ਪੂਰਾ ਫੁੱਲ। ਡਿਲੀਵਰੀ ਆਪਣੀ ਕੱਲ੍ਹ ਨੂੰ ਆ 10:45 ਤੇ, 10:45 ਸਵੇਰੇ ਆਪਾਂ ਡਿਲੀਵਰੀ ਕਰਾਂਗੇ। ਤੇ ਕੋਸ਼ਿਸ਼ ਕਰਾਂਗੇ ਆਪਾਂ ਪਿੱਛੇ ਹੀ ਅੱਜ ਖੜ ਜਾਈਏ ਤਾਂ ਕਿ ਜਿਹੜਾ ਸਵੇਰੇ ਆਪਾਂ ਨੂੰ ਘੰਟਾ ਡੇਢ ਘੰਟੇ ਦੀ ਡਰਾਈਵ ਰਹਿ ਜਾਵੇ, ਕਿਉਂਕਿ ਆਪਾਂ ਇਲੀਨੋਸ ਦੇ ਵਿੱਚ ਡਿਲੀਵਰੀ ਕਰਨੀ, ਉੱਧਰ 1 ਘੰਟਾ ਪਿੱਛੇ ਆ ਟਾਈਮ। ਟੋਰਾਂਟੋ Montreal ਦੇ ਨਾਲੋਂ 1 ਘੰਟਾ ਹੋਰ ਪਿੱਛੇ ਆ ਤੇ ਆਈਲੈਂਡ ਤੋਂ ਤਾਂ ਕਹਿ ਲਓ 2 ਘੰਟੇ ਪਿੱਛੇ ਹੋ ਗਿਆ ਨਾ ਆਈਲੈਂਡ, ਕਿਉਂਕਿ 1 ਘੰਟਾ ਅੱਗੇ ਆ ਟੋਰਾਂਟੋ Montreal ਤੋਂ। ਸੋ ਆਪਣੇ ਹੁਣ ਇੱਥੇ ਵੱਜੇ ਆ 5 ਤੇ ਉੱਥੇ ਬਾਈ ਜੀ ਵੱਜੇ ਹੋਣੇ 4, ਤੇ ਇਸ ਕਰਕੇ ਆਪਾਂ ਤੋਂ ਟਾਈਮ ਖੁੱਲਾ ਆ, ਕੋਈ ਚੱਕਰ ਨਹੀਂ। ਆਪਾਂ 2-2.5 ਘੰਟੇ ਜਾਵਾਂਗੇ ਅਜੇ ਹੋਰ, 2-2.5 ਘੰਟੇ ਚੱਲ ਕੇ ਤਾਂ ਫੇਰ ਆਪਾਂ ਨੇੜੇ ਤੇੜੇ ਲੱਭਾਂਗੇ ਜਗ੍ਹਾ, ਜੇ ਕਿਤੇ ਸਾਨੂੰ ਕੋਈ ਰੈਸਟ ਏਰੀਆ ਵਧੀਆ ਜਾਂ ਨੀਟ ਐਂਡ ਕਲੀਨ ਮਿਲ ਜੇ ਤਾਂ। ਸੋ ਬਾਕੀ ਦੇਖਦੇ ਆਂ ਬਾਈ ਜੀ ਕਿਆ ਗੱਲਬਾਤ ਹੁੰਦੀ ਆ ਤੇ ਕਿਆ ਨਹੀਂ ਹੁੰਦੀ। ਸਟਾਪਾਂ ਤੇ ਪਾਰਕਿੰਗ ਲੱਭਣੀ ਔਖੀ ਆ ਇੱਧਰ ਵੀ, ਕਿਉਂਕਿ ਸਾਰਾ ਅੰਟਾਰੀਓ ਜਿਹੜਾ ਹੈਗਾ ਬਾਈ ਜੀ, ਉਹ ਇੱਧਰ ਨੂੰ ਸਾਰਨੀਆ ਬਾਰਡਰ, ਡਿਟਰੋਇਟ ਬਾਰਡਰ ਤੇ ਬਾਰਡਰ ਕ੍ਰਾਸ ਕਰਨ ਲੱਗੇ ਵੀ ਲਾਈਨ ਲੱਗੀ ਹੋਈ ਸੀ ਟਰੱਕਾਂ ਦੀ ਤੇ 15-20 ਮਿੰਟ ਲੱਗ ਗਏ ਮੈਨੂੰ ਲਾਈਨ ਦੇ ਵਿੱਚ ਖੜ੍ਹੇ। ਤੇ ਇੱਕ ਗੱਲ ਹੋਰ ਬਾਈ ਜੀ, ਜੇਕਰ ਤੁਸੀਂ ਸਾਰਨੀਆ ਬਾਰਡਰ ਟੱਪ ਰਹੇ ਹੋ, ਡਜ਼ਨਟ ਮੈਟਰ ਤੁਸੀਂ ਕੈਨੇਡਾ ਤੋਂ USA ਵੜ ਰਹੇ ਹੋ ਜਾਂ USA ਤੋਂ ਕੈਨੇਡਾ ਵੜ ਰਹੇ ਹੋ, ਤੇ ਤੁਹਾਨੂੰ ਉੱਥੇ ਟੋਲ ਕਟਾਉਣਾ ਪੈਣਾ। ਕਿਉਂਕਿ ਆਪਣੇ ਤਾਂ ਵੈਸੇ ਟਰੱਕਾਂ 'ਚ, ਕਿਉਂਕਿ USA ਦੇ ਵਿੱਚ ਈਜ਼ੀ ਪਾਸ ਵਾਲੇ ਟੋਲ ਆ, ਸਾਡੇ ਤਾਂ ਸਟਿੱਕਰ ਵਗੈਰਾ ਲੱਗੇ ਹੋਏ ਆ ਆਲਰੇਡੀ, ਉੱਥੇ ਪੇ ਨਹੀਂ ਕਰਨਾ ਪੈਂਦਾ। ਪਰ ਇਹ ਜਿਹੜਾ ਸਾਰਨੀ ਵਾਲਾ ਬਾਰਡਰ ਆ, ਉਹ ਈਜ਼ੀ ਪਾਸ ਨੂੰ ਮੰਨਦਾ ਨਹੀਂ ਹੈਗਾ। ਉਹ ਕਹਿੰਦਾ ਤੁਹਾਨੂੰ ਆਪਣੇ ਕੋਲ ਕਾਰਡ ਤੋਂ ਪੇ ਕਰਨਾ ਪੈਣਾ। ਜੇ ਤੁਹਾਡੇ ਕੋਲ ਕੰਪਨੀ ਦਾ ਕੋਈ ਕ੍ਰੈਡਿਟ ਕਾਰਡ ਆ, ਉਹ ਤੋਂ ਪੇ ਕਰੋ, ਜਾਂ ਫਿਰ ਤੁਸੀਂ ਆਪਣੇ ਕਾਰਡ ਤੋਂ ਪੇ ਕਰੋ ਤੇ ਬਾਅਦ 'ਚ ਤੁਹਾਨੂੰ ਕੰਪਨੀ ਦੇ ਦੂਗੀ। ਤੇ ਆਪਾਂ ਬਾਈ ਜੀ ਪੇ ਕੀਤੇ ਆ, ਪਰਚੀ ਤੇ ਤੁਹਾਨੂੰ ਦੱਸ ਦਿੰਨੇ ਆ ਬਾਈ ਜੀ, $30। ਕਿਹੜੇ ਆ ਇਹ? ਕੈਨੇਡੀਅਨ ਬਾਈ ਜੀ, $30 ਕੈਨੇਡੀਅਨ ਤੇ $22.50 USD। ਸੋ ਇੱਦਾਂ ਹੀ ਜੇਕਰ ਤੁਸੀਂ USA ਤੋਂ ਕੈਨੇਡਾ ਵੜਦੇ ਆ, ਉਦੋਂ ਵੀ ਤੁਹਾਨੂੰ $30 ਕੈਨੇਡੀਅਨ ਜਿਹੜੇ ਆ ਉਹ ਦੇਣੇ ਪੈਣੇ ਆ। ਤੇ ਕੰਪਨੀ ਨੂੰ ਦੇ ਦਾਂਗੇ ਬਾਈ ਜੀ ਤੇ $30 ਸਾਡੇ ਮੋੜ ਦਊਗੀ। ਤੇ ਬਾਕੀ ਕੋਈ ਚੱਕਰ ਨਹੀਂ ਬਾਈ ਜੀ, ਜੇਕਰ ਤੁਸੀਂ ਵੀ ਸਾਰਨੀਆ ਬਾਰਡਰ ਟੱਪਣ ਜਾ ਰਹੇ ਹੋ ਤੇ ਬਾਈ ਜੀ $30 ਤਿਆਰ ਰੱਖਿਓ ਕੈਨੇਡੀਅਨ ਤੇ $22.50 USD ਆਪਣੇ ਕਾਰਡ ਤੋਂ ਕਟਾਉਣੇ ਪੈਣਗੇ। ਟੋਲ ਆ ਉੱਥੇ, ਉੱਥੇ ਈਜ਼ੀ ਪਾਸ ਨਹੀਂ ਚੱਲਦਾ, ਤੁਹਾਨੂੰ ਆਪਣੇ ਖਾਤੇ 'ਚੋਂ ਕਟਾਉਣੇ ਪੈਣੇ ਆ। ਇਸ ਟਾਈਮ ਆਪਾਂ ਪਹੁੰਚ ਚੁੱਕੇ ਆ ਇੰਡੀਆਨਾ। ਮਿਸ਼ੀਗਨ ਆਪਾਂ ਪਿੱਛੇ ਛੱਡਤਾ, ਇੰਡੀਆਨਾ 'ਚ ਕ੍ਰਾਸ ਕਰ ਗਏ ਤੇ ਟਾਈਮ ਜਿਹੜਾ ਇੱਥੇ 1 ਘੰਟਾ ਹੋਰ ਪਿੱਛੇ ਹੋ ਗਿਆ। ਜਿੱਦਾਂ ਮਿਸ਼ੀਗਨ ਦੇ ਵਿੱਚ 9 ਵਜੇ ਆ ਤਕਰੀਬਨ, ਇੱਥੇ ਆਪਣੇ 8 ਵਜੇ ਆ। ਤੇ ਇਸ ਤੋਂ ਅੱਗੇ ਆਪਾਂ ਇਲੀਨੋਏ ਸਟੇਟ ਦੇ ਵਿੱਚ ਜਾਣਾ, ਉਹਦੇ ਵਿੱਚ ਸ਼ਿਕਾਗੋ ਲੰਘ ਕੇ ਆਪਾਂ ਐਮਸੀਕੋ ਕਰਕੇ ਸਿਟੀ ਆ, ਉੱਥੇ ਆਪਣੀ ਡਿਲੀਵਰੀ ਅੱਜ।
10:45 ਤੇ ਡਿਲੀਵਰੀ ਆ ਬਾਈ ਜੀ। ਇੱਕ ਗੱਲ ਆ, ਇੱਧਰ ਨਜ਼ਾਰਾ ਆ ਰਿਹਾ ਨਾ ਫੁੱਲ। ਸੋ ਟਰੱਕਿੰਗ ਜਿਹੜੀ ਆ ਮੇਨ ਬਾਈ ਜੀ ਇੱਧਰ ਹੀ ਕਹਿ ਸਕਦੇ ਅਮਰੀਕਾ ਤਾਂ ਮੈਂ ਕਹਿ ਲਓ ਕਿ ਇੱਧਰ ਆ ਕੇ ਦੇਖਿਆ ਹੈ ਨਾ, ਗੱਲਬਾਤ ਆ ਪੂਰੀ। ਰੈਸਟ ਏਰੀਏ ਇਦਾਂ ਦੇ ਆ ਜਿੱਦਾਂ ਵੱਡੇ ਟਰੱਕ ਸਟਾਪ ਹੁੰਦੇ ਆ। ਤੁਸੀਂ ਆ ਡਰੋਨ ਸ਼ਾਟ ਪਿੱਛੇ ਦੇਖਿਆ, ਉੱਥੇ ਮੈਂ ਰਾਤ ਰੈਸਟ ਏਰੀਏ ਤੇ ਰੁਕਿਆ ਸੀ, ਘੱਟੋ ਘੱਟ 35 ਤੋਂ 40 ਟਰੱਕ ਦੀ ਪਾਰਕਿੰਗ ਆ। ਸੋ ਐਡਾ ਤਾਂ ਛੋਟਾ ਮੋਟਾ ਇੱਕ ਜਿਹੜਾ ਟਰੱਕ ਸਟਾਪ ਹੁੰਦਾ, ਉਨੇ ਕੁ ਟਰੱਕ ਉੱਥੇ ਲੱਗਦੇ ਆ। ਵੀ ਲਾ ਲਓ 40 ਕੁ ਟਰੱਕ ਮੈਨੂੰ ਲੱਗਦਾ ਉੱਥੇ ਲੱਗਦੇ ਹੋਣੇ ਆ। ਤੇ ਐ ਨਾ ਗੱਲਬਾਤ ਆ ਬਾਈ ਜੀ। ਸੋ ਮਜ਼ਾ ਆ ਗਿਆ ਤੇ ਡਿਲੀਵਰੀ ਆਪਣੀ ਅੱਜ ਆਪਾਂ ਕਰ ਦੇਣੀ ਆ, ਟੈਨਸ਼ਨ ਲੈਣ ਦੀ ਲੋੜ ਨਹੀਂ। ਐ ਨਾ ਪ੍ਰੋਪਰ ਔਨ ਟਾਈਮ ਆ। ਟਾਈਮ 1 ਘੰਟਾ ਪਿੱਛੇ ਹੋ ਗਿਆ, 8 ਤੇ ਆਪਾਂ ਉਧਰਲੇ ਟਾਈਮ ਦੇ ਹਿਸਾਬ ਨਾਲ 9:15, 9:30 ਉੱਥੇ ਪਹੁੰਚ ਜਾਣਾ। ਡਿਲੀਵਰੀ ਆਪਣੀ 10:45 ਤੇ ਆ ਤੇ ਡਿਲੀਵਰੀ ਕਰਕੇ ਦੇਖਦੇ ਆ ਫਿਰ ਕਿੱਧਰਲਾ ਆਪਾਂ ਨੂੰ ਲੋਡ ਆਉਂਦਾ। ਫਾਈਨਲੀ ਆਪਾਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਚੁੱਕੇ ਹਾਂ। ਇਲੀਨੋਇਸ, MC Coke ਕਰਕੇ ਸਿਟੀ ਦਾ ਨਾਮ ਆ ਤੇ MC Coke cold storage ਕਰਕੇ ਕੰਪਨੀ ਦਾ ਨਾਮ ਆ। ਸੋ ਆਪਾਂ ਨੂੰ ਹੁਣ ਅਨਲੋਡ ਕਰੀ ਜਾਂਦੇ ਆ ਤੇ ਆਪਾਂ ਨੂੰ ਦੇਖਦੇ ਆ ਜਿੰਨੀ ਜਲਦੀ ਹੋ ਸਕੇ। ਤੇ ਆਪਾਂ ਨੂੰ ਚੌਥਾ ਦਿਨ ਅੱਜ, ਟ੍ਰਿਪ ਆਪਣਾ ਕਾਫੀ ਲੰਬਾ ਸੀ ਇਹ। ਵੈਸੇ ਤਾਂ 2.5 2.75 ਦਿਨ ਦੀ ਡਰਾਈਵ ਕਰਕੇ ਤੁਸੀਂ ਪਹੁੰਚ ਸਕਦੇ ਆ। ਸੋ ਮੈਨੂੰ ਕੰਪਨੀ ਨੇ 2 ਦਿਨ ਦਿੱਤੇ ਸੀਗੇ ਤੇ ਤੀਜੇ ਦਿਨ ਡਿਲੀਵਰੀ ਸੀ ਤੇ ਮੈਂ ਫਿਰ ਇੱਕ ਦਿਨ ਪਹਿਲਾਂ ਨਿਕਲ ਕੇ 4-5 ਘੰਟੇ ਅੱਗੇ ਨਿਕਲ ਆਇਆ ਸੀ ਤਾਂ ਕਿ ਅੱਜ ਵੀ ਮੈਂ ਪੂਰੇ ਪੂਰੇ ਟਾਈਮ ਤੇ ਪਹੁੰਚਿਆ। ਜੇ ਮੈਂ ਇੱਕ ਦਿਨ ਪਹਿਲਾਂ ਨਾ ਨਿਕਲਦਾ ਤਾਂ ਡਿਲੀਵਰੀ ਆਪਣੀ ਲੇਟ ਹੋ ਜਾਣੀ ਸੀ। ਇਸੇ ਕਰਕੇ ਆਪਾਂ ਵਾਧੂ ਸਮਾਂ ਲਾ ਕੇ ਚੱਲੇ ਹਾਂ।
ਸੋ ਓਵਰਆਲ ਟ੍ਰਿਪ ਵਧੀਆ ਰਿਹਾ, ਏਰੀਆ ਵਧੀਆ। ਮਿਡ ਵੈਸਟ ਨੂੰ ਜਿਹੜੇ ਵੀ ਬੰਦੇ ਚੱਲਦੇ ਆ ਇੱਧਰ ਨੂੰ, ਮਿਸ਼ੀਗਨ ਹੋ ਗਿਆ, ਸ਼ਿਕਾਗੋ ਹੋ ਗਿਆ, ਆਇਓਵਾ ਹੋ ਗਿਆ। ਸੋ ਇੱਧਰ ਬਾਈ ਜੀ ਖੁੱਲ੍ਹੇ ਰੋਡ ਆ, ਹਾਈਵੇ ਵੀ ਚਾਰ ਚਾਰ ਪੰਜ ਪੰਜ ਲੇਨਾਂ ਚੱਲਦੀਆਂ ਇੱਕੋ ਹਾਈਵੇ 'ਤੇ ਆ। ਸ਼ਿਕਾਗੋ ਦੇ ਲਾਗੇ ਆ ਕੇ ਦੇਖੋ ਤੁਸੀਂ, ਪੰਜ ਲੇਨਾਂ ਵਾਲਾ ਰੋਡ ਸੀਗਾ। ਰੈਸਟ ਏਰੀਏ ਟਰੱਕ ਸਟਾਪ ਨਾਲੋਂ ਘੱਟ ਨਹੀਂ। ਜਿੱਦਾਂ ਆਪਣੇ ਕੈਨੇਡਾ 'ਚ ਰੈਸਟ ਏਰੀਏ ਛੋਟੇ ਹੁੰਦੇ ਆ ਔਰ ਕਈਆਂ ਰੈਸਟ ਏਰੀਆ ਦੇ ਵਿੱਚ ਤਾਂ ਪਾਰਕਿੰਗ ਵੀ ਨਹੀਂ ਲੱਗੀ ਹੁੰਦੀ, ਸਾਈਡ 'ਤੇ ਟਰੱਕ ਲੱਗਦੇ ਆ ਨਾ। ਸੋ ਇੱਥੇ ਪ੍ਰੋਪਰ ਪਾਰਕਿੰਗ ਬਣੀ ਸੀ, ਜਿੱਥੇ ਆਪਾਂ ਡਰੋਨ ਸ਼ਾਟ ਲਿਆ, ਤੁਸੀਂ ਦੇਖਿਆ ਹੋਣਾ, ਘੱਟੋ ਘੱਟ 35-40 ਟਰੱਕ ਉੱਥੇ ਲੱਗਦੇ ਆ ਰੈਸਟ ਏਰੀਏ 'ਤੇ। ਐਨ ਨਾ ਨੀਟ ਐਂਡ ਕਲੀਨ ਏਰੀਆ, ਆਲੇ ਦੁਆਲੇ ਦਰਖਤ ਦਰੁਖਤ ਲੱਗੇ, ਹਰਿਆਲੀ ਸੀਗੀ ਪੂਰੀ, ਵਾਸ਼ਰੂਮ ਕਲੀਨ ਸੀਗੇ ਔਰ ਇਹ ਮੈਨੂੰ ਚੀਜ਼ ਇੱਧਰ ਵਧੀਆ ਲੱਗੀ। ਸੋ ਵੈਸੇ ਵੀ ਉੱਦਾਂ ਅੰਟਾਰੀਓ ਸਾਰਾ ਇੱਧਰ ਨੂੰ ਹੀ ਚੱਲਦਾ ਆ, ਆਪਣਾ ਡਿਟਰੋਇਟ ਬਾਰਡਰ ਹੋ ਗਿਆ ਜਾਂ ਸਾਰਨੀਆ ਬਾਰਡਰ ਟੱਪ ਕੇ ਮਿਡ ਵੈਸਟ ਵਾਲੇ ਪਾਸੇ ਨੂੰ ਚੱਲਦੇ ਆ। ਸੋ ਆਪਣਾ ਈਸਟ ਵਾਲਾ ਪਾਸਾ ਜਿਹੜਾ ਉੱਧਰ ਨੂੰ ਆ, ਉਹ ਥੋੜ੍ਹਾ ਜਿਹਾ ਤੰਗ ਜਿਹਾ ਏਰੀਆ ਕਹਿ ਲਓ, ਅਤੇ ਅਸਲੀ ਟਰੱਕਿੰਗ ਤਾਂ ਇੱਧਰ ਨੂੰ ਚੱਲਦੀ ਆ। ਔਰ ਬਹੁਤ ਵਧੀਆ ਰੋਡ ਆ ਇੱਧਰ, ਗੱਲਬਾਤ ਆ ਪੂਰੀ, ਨਜ਼ਾਰਾ ਆ ਗਿਆ ਟਰੱਕ ਚਲਾ ਕੇ। ਸੋ ਵਧੀਆ ਸੀ ਟ੍ਰਿਪ। ਸ਼ਿਕਾਗੋ ਵਾਲਾ ਪਾਸਾ ਹੋ ਗਿਆ, ਇੱਧਰ ਨੂੰ ਆਪਾਂ ਦੇਖ ਲਿਆ ਨਾ। ਮੈਂ ਤਾਂ ਮਿਸ਼ੀਗਨ ਇੱਕ ਡਿਲੀਵਰੀ ਜਿਹੜੀ ਕੀਤੀ ਸੀ ਕੋਸਕੋ ਦੀ, ਤੁਸੀਂ ਪਿਛਲਾ ਵਲੌਗ ਆਪਣਾ ਦੇਖਿਆ ਹੋਣਾ, ਪਿਛਲੇ ਤਾਂ ਪਤਾ ਨਹੀਂ ਕਿਹੜਾ ਸੀਗਾ ਹੁਣ, ਪਰ ਪਿੱਛੇ ਜਿਹੜਾ ਆਪਾਂ ਵੀਡੀਓ ਬਣਾਈ ਸੀ ਮਿਸ਼ੀਗਨ ਤੱਕ। ਸੋ ਮਿਸ਼ੀਗਨ ਤੋਂ ਅੱਗੇ ਆਪਾਂ ਇੰਡੀਆਨਾ ਵਿੱਚ ਦੀ ਹੁੰਦੇ ਹੋਏ ਤੇ ਇਲੀਨੋਇਸ ਪਹੁੰਚੇ ਹਾਂ ਤੇ ਓਵਰਆਲ ਵਧੀਆ ਸੀ। ਬਾਕੀ ਜਿਹੜੇ ਵੀ ਵੀਰ ਨਵੇਂ ਆ, ਚੈਨਲ ਨੂੰ ਕਰੋ ਸਬਸਕ੍ਰਾਈਬ। ਮਿਲਦੇ ਰਵਾਂਗੇ ਇਦਾਂ ਦੀਆਂ ਨਵੀਆਂ ਨਵੀਆਂ ਵੀਡੀਓਜ਼ ਵਿੱਚ। ਤਦ ਤੱਕ ਲਈ ਰੱਬ ਰਾਖਾ।